ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਸਰਬੱਤ ਸੰਗਤ ਰਸਨਾ ਪਵਿੱਤਰ ਕਰੋ। ਆਓ ਆਪਾਂ ਸਾਹਿਬਾਂ ਦੀ ਗੋਦ ਦਾ ਆਨੰਦ ਮਾਣੀਏ, ਜਿਸ ਨੂੰ ਕਿਹਾ ਜਾਂਦਾ ਸਤ ਸੰਗਤ, ਸ਼ਬਦ ਦਾ ਜੋੜ ਮੇਲ ਪੈਦਾ ਹੁੰਦਾ ਹੈ ਜਿੱਥੇ। ਗੁਰਦੁਆਰਾ, ਧਰਮਸਾਲ, ਜਿੱਥੇ ਮਨੁੱਖ ਨੂੰ ਗਿਆਨ ਮਿਲੇ ਪਰਮਾਤਮਾ ਦੇ ਨਾਮ ਦਾ, ਐਸਾ ਸਥਾਨ। ਆਏ ਹੋ, ਜੀ ਆਇਆਂ ਨੂੰ, welcome, ਸਵਾਗਤ ਹੈ। ਗੁਰੂ ਫਤਿਹ ਪ੍ਰਵਾਨ ਕਰੋ, ਉਚਾਰਨ ਕਰੋ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਨੰਦ ਲਾਲ ਜੀ ਨਾਨਕ ਨਾਮ ਦੀ ਵਿਵੇਚਨਾ ਕਰਦੇ ਨੇ। ਆਪ ਜੀ ਲਿਖਦੇ ਨੇ, ਦੋ ਨੂਨ, ਇੱਕ ਅਲਫ ਇੱਕ ਕਾਫ ਹੈ, ਉਰਦੂ ਦੇ ਅੱਖਰ, ਨੰਨਾ ਹੈ, ਮਾਤਰਾ ਹੈ, ਕੱਕਾ ਹੈ। ਭਾਈ ਸਾਹਿਬ ਜੀ ਕਹਿੰਦੇ ਨੇ ਨਾਨਕ ਨਾਮ ਨਿਆਮਤਾਂ ਦੇਣ ਵਾਲਾ ਹੈ, ਬਖਸ਼ਿਸ਼ਾਂ ਕਰਦਾ ਹੈ। ਅਲਫ ਹੈ ਜਿਹੜਾ ਉਸ ਪਰਮਾਤਮਾ ਦਾ ਲਖੈਕ ਹੈ, ਉਹ ਇੱਕ ਹੈ। ਗੁਰੂ ਨਾਨਕ ਇੱਕ ਹੈ, ਗੁਰੂ ਸ਼ਬਦ ਹੈ ਤੇ ਗੁਰੂ ਮਿਹਰ ਕਰਦਾ ਹੈ। ਉਹ ਸ਼ਬਦ ਦਾ ਸਾਗਰ ਹੈ, ਬਾਣੀ ਦਾ ਸਾਗਰ ਹੈ, ਉਹ ਗਿਆਨ ਦਾ ਸਾਗਰ ਹੈ। ਸੰਸਾਰ ਦੇ ਵਿੱਚ ਗੁਰੂ ਨਾਨਕ ਨੇ ਜੋ ਕੁਝ ਵੀ ਬੋਲਿਆ ਉਹਨੂੰ ਗਾਇਆ ਹੈ। ਗਾਵੀਐ, ਸੁਣੀਐ, ਮਨ ਰਖੀਐ ਭਾਉ। ਤਿੰਨ ਚੀਜ਼ਾਂ ਗੁਰੂ ਨਾਨਕ ਨੇ ਜੋੜੀਆਂ ਨੇ, ਗਾਵੀਐ, ਸੁਣੀਐ, ਮਨ ਰਖੀਐ ਭਾਉ। ਤਿੰਨ ਚੀਜ਼ਾਂ ਦੇ ਨਾਲ ਜੋੜ ਗਏ ਨੇ ਗੁਰੂ ਪਾਤਸ਼ਾਹ। ਫੇਰ ਅਰਜ਼ ਕਰਾਂ, ਗੁਰੂ ਨਾਨਕ ਜੋ ਬੋਲਦਾ ਹੈ ਕੀਰਤਨ ਰੂਪ ਬੋਲਦਾ ਹੈ। ਜੋ ਗਾਇਆ ਗੁਰੂ ਨਾਨਕ ਨੇ ਉਹ ਕੀਰਤਨ ਹੈ। ਅਸਲ 'ਚ ਕੀਰਤਨ ਦੇ ਵਿੱਚ ਇੱਕ ਪ੍ਰੇਮ ਹੈ, ਇੱਕ ਸਾਧਨਾ ਹੈ। ਇਸ ਲਈ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ 19 ਰਾਗਾਂ ਦੀ ਵਰਤੋਂ ਕੀਤੀ ਹੈ। ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਆਦਿ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ 31 ਰਾਗ ਨੇ, ਕੁਝ ਰਾਗ ਪਲੱਸ ਕੀਤੇ ਗਏ ਨੇ, ਇਹਨਾਂ ਦੀ ਗਿਣਤੀ ਬਣ ਜਾਂਦੀ ਹੈ 62, 62। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਜਦੋਂ ਵੰਡ ਕੀਤੀ ਹੈ, ਫਿਰ ਰਾਗ ਦੇ ਆਧਾਰ ਤੇ ਕੀਤੀ ਹੈ। ਆਮ ਤੌਰ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਸ਼ੁਰੂ ਦੇ ਵਿੱਚ ਆਧਾਰ ਹੀ ਰਾਗ ਨੂੰ ਬਣਾਇਆ ਗਿਆ ਹੈ। ਇਸ ਲਈ ਪਹਿਲਾਂ ਰਾਗ ਦਾ ਨਾਂ ਆਉਂਦਾ ਹੈ। ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਲਯੁਗ ਦੇ ਵਿੱਚ ਕੀਰਤਨ ਇੱਕ ਆਨੰਦ ਹੈ, ਕੀਰਤਨ ਇੱਕ ਹੀਰਾ ਹੈ। ਕੀਰਤਨ ਸਾਨੂੰ ਸਿੱਧੇ ਤੌਰ ਤੇ ਪਰਮਾਤਮਾ ਦੇ ਨਾਲ ਜੋੜਦਾ ਹੈ। ਸਤਿਗੁਰ ਕਿਰਪਾ ਕਰਦੇ ਨੇ, ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਸਾਧਕ ਜੇ ਸਾਧਨਾ ਕਰਨੀ ਚਾਹੇ, ਇਹ ਹੋ ਸਕਦਾ ਹੈ ਉਹ ਕਿਤੇ ਬੈਠ ਕੇ ਕੋਨੇ ਦੇ ਵਿੱਚ ਜਪ ਤਪ ਕਰੇ, ਉਹ ਸਾਧਨਾ ਕਰੇ, ਉਹ ਸਰੀਰ ਦਾ ਸਾਧਕ ਹੋਵੇ, ਕਿਤੇ ਪੁੱਠਾ ਲਟਕ ਜਾਏ, ਉਹ ਪਾਣੀ ਦੇ ਵਿੱਚ ਬਹਿ ਜਾਏ, ਪਰ ਨਹੀਂ, ਗੁਰੂ ਨਾਨਕ ਦਾ ਦਰਬਾਰ ਆਨੰਦਿਤ ਹੁੰਦਾ ਹੀ ਤਾਂ ਹੈ ਜੇ ਉੱਥੇ ਕੀਰਤਨ ਹੁੰਦਾ ਹੈ, ਉੱਥੇ ਕੀਰਤਨ ਦੀ ਵਿਚਾਰ ਹੁੰਦੀ ਹੈ, ਉੱਥੇ ਸ਼ਬਦ ਗਾਇਨ ਹੁੰਦਾ ਹੈ। ਪਾਤਸ਼ਾਹ ਤੇ ਕਮਾਲ ਦੀ ਮੰਗ ਕਰਦੇ ਨੇ, ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਏ ਸੁਖ ਮੰਗੈ। ਗੁਰੂ ਅਰਜਨ ਦੇਵ ਜੀ ਮਹਾਰਾਜ ਬੜੇ ਪਿਆਰ ਦੇ ਨਾਲ ਕਮਾਲ ਦੀ ਮੰਗ ਕਰਦੇ ਨੇ, ਮੇਰੇ ਸਤਿਗੁਰੂ ਜੀ, ਜਹ ਕੀਰਤਨ ਤੇਰਾ ਸਾਧੂ ਗਾਵੈ, ਤਹ ਮੇਰਾ ਮਨ ਲਾਗੈ। ਸਰੀਰ ਖੁਰਾਕ ਹੈ, ਆਤਮਾ ਦੀ ਖੁਰਾਕ ਹੈ। ਉਹ ਮਿਲਦੀ ਕਿੱਥੋਂ ਹੈ? ਗੁਰੂ ਤੋਂ ਮਿਲਦੀ ਹੈ, ਗੁਰਦੁਆਰੇ ਤੋਂ ਮਿਲਦੀ ਹੈ, ਧਰਮਸ਼ਾਲਾ ਤੋਂ ਮਿਲਦੀ ਹੈ। ਜਿੱਥੇ ਗੁਰੂ ਬੈਠ ਕੇ ਉਹ ਪਵਿੱਤਰ ਹੋ ਗਈ ਧਰਤੀ, ਉਹ ਪੂਜਣ ਹੋਏ ਹੋ ਗਈ ਧਰਤੀ। ਆਓ ਗੁਰਮੁਖੋ, ਧਿਆਨ ਦਿਓ, 1661 ਈਸਵੀ ਅੱਠਵੇਂ ਪਾਤਸ਼ਾਹ ਸਤਿਗੁਰੂ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਕੀਰਤਪੁਰ ਸਾਹਿਬ ਤੋਂ ਤੁਰੇ ਨੇ ਸੰਗਤ ਦੇ ਨਾਲ। ਇਹਦੇ ਨਾਲ ਨਾਲ ਜੈ ਸਿੰਘ ਸਵਾਈ, ਉਹਦਾ ਇੱਕ ਵਜ਼ੀਰ 50 ਕੁ ਘੋੜ ਸਵਾਰਾਂ ਦੇ ਨਾਲ ਗੁਰੂ ਪਾਤਸ਼ਾਹ ਨੂੰ ਲੈਣ ਵਾਸਤੇ ਆਇਆ। ਸੱਦਾ ਦਿੱਤਾ ਔਰੰਗਜ਼ੇਬ ਬਾਦਸ਼ਾਹ ਨੇ। ਗੁਰੂ ਅੱਠਵੇਂ ਪਾਤਸ਼ਾਹ ਜੋਤੀ ਜੋਤ ਸਮਾ ਗਏ ਸਨ 1661 ਦੇ ਵਿੱਚ। ਛੋਟੇ ਪੁੱਤਰ ਨੂੰ ਗੱਦੀ ਦੇ ਉੱਤੇ ਬਿਰਾਜਮਾਨ ਕੀਤਾ ਆ। ਵੱਡਾ ਲਾਲਚੀ ਹੋ ਗਿਆ, ਗੁਰਬਾਣੀ ਦੀ ਤੁਕ ਬਦਲ ਦਿੱਤੀ ਸੀ ਜੋ ਗੁਰੂ ਨਾਨਕ ਪਾਤਸ਼ਾਹ ਦੀ ਉਚਾਰੀ ਹੋਈ ਸੀ। ਕੇਵਲ ਇੱਕ ਸ਼ਬਦ। ਪਿਤਾ ਨੇ ਆਖਿਆ, ਇੱਥੇ ਨਹੀਂ ਆਉਣਾ, ਜਿਸ ਬੰਨੇ ਤੇਰਾ ਮੂੰਹ ਹੈ ਉਸ ਬੰਨੇ ਚਲਿਆ ਜਾ। ਪੁੱਤਰ ਚਲਾ ਗਿਆ, ਸਰਕਾਰ ਦੇ ਨਾਲ ਜੁੜ ਗਿਆ, ਰਾਜਸੀ ਸੱਤਾ ਹਾਸਲ ਕਰ ਲਈ, ਕੁਝ ਇਲਾਕੇ ਦਾ ਮਾਲਕ ਬਣ ਗਿਆ, ਥਾਂ ਬਣ ਗਿਆ, ਪਰ ਜੋ ਆਨੰਦ ਗੁਰ ਦਰਬਾਰ ਦੇ ਵਿੱਚ ਸੀ ਉਹਨੂੰ ਪ੍ਰਾਪਤ ਨਹੀਂ ਕਰ ਸਕਿਆ। ਕੌਣ? ਰਾਮ ਰਾਏ। ਕਰਾਮਾਤੀ ਹੋ ਗਿਆ, ਲੋਕ ਸਜਦਾ ਕਰਨ ਲੱਗ ਪਏ। ਅੱਜ ਵੀ ਕਰਦੇ ਆ ਉਹਦੇ ਦਰਬਾਰ ਦੇ ਵਿੱਚ, ਅੱਜ ਵੀ ਕਹਿੰਦੇ ਆ ਅਨੇਕ ਪ੍ਰਕਾਰ ਦੀਆਂ ਕਰਾਮਾਤਾਂ ਉਹ ਆਪ ਮੁਹਾਰੇ ਲੋਕਾਂ ਨੇ ਜੋੜ ਲਈਆਂ ਨੇ। ਕਰਾਮਾਤ ਕਹਿਰ ਦਾ ਨਾਂ ਹੈ। ਗੁਰੂ ਸਾਹਿਬਾਨ ਨੇ ਸਮਝਾਇਆ, ਕਰਾਮਾਤ ਮਤ ਕਰ, ਟੂਣੇ ਟਾਮਣ ਜੰਤਰ ਮੰਤਰ ਉਹਨਾਂ ਦੇ ਨਾਲ ਆਪਣੇ ਆਪ ਨੂੰ ਨਾ ਮਤ ਜੋੜ, ਮਤ ਜੋੜ, ਮਤ ਜੋੜ। ਆਓ ਧਿਆਨ ਦਿਓ, ਪਾਤਸ਼ਾਹ ਦਾ ਉਪਦੇਸ਼ ਦੇਣ ਦਾ ਤਰੀਕਾ ਬੜਾ ਕਮਾਲ ਦਾ ਹੈ। ਨਗਰ ਪੰਜੋਖਰਾ ਸਾਹਿਬ, ਪੁਆਧ ਦਾ ਵੱਡਾ ਪਿੰਡ, ਗੁਰੂ ਪਾਤਸ਼ਾਹ ਇਸ ਨਗਰ ਦੇ ਵਿੱਚ ਆਏ ਨੇ, ਲੈ ਕੇ ਆਇਆ ਗੁਰਬਖਸ਼ ਮਸੰਦ। ਠਹਿਰੇ ਨੇ ਪਾਤਸ਼ਾਹ, ਹੈਰਾਨ ਹੈ। ਪਾਤਸ਼ਾਹ ਨੇ ਮੁੜ ਮੁੜ ਕੇ ਆਖਿਆ, ਸੰਗਤ ਹੁਣ ਮੁੜ ਜਾਓ। ਗਜ਼ਨੀ, ਬਲਖ ਬੁਖਾਰਾ, ਦੂਰ ਦੂਰ ਦੀਆਂ ਸੰਗਤਾਂ ਪਾਤਸ਼ਾਹ ਨੇ ਇਸ ਨਗਰ ਤੋਂ ਵਾਪਸ ਕੀਤੀਆਂ ਨੇ ਕਿ ਅੱਗੇ ਕੁਝ ਸਿੱਖ ਸੰਗਤ ਉਹ ਸਾਡੇ ਨਾਲ ਜਾਏਗੀ। ਕਮਾਲ ਦਾ ਕੌਤਕ ਹੈ ਨਗਰ ਪੰਜੋਖਰਾ ਸਾਹਿਬ ਦਾ। ਗੁਰੂ ਪਾਤਸ਼ਾਹ ਨੇ ਕਮਾਲ ਦੇ ਚੋਜ ਕੀਤੇ ਨੇ। ਛੱਜੂ ਝੀਵਰ ਨੂੰ ਗਿਆਨ ਬਖਸ਼ਿਆ, ਗਿਆਨ ਦੀ ਛਟੀ, ਉਹਨੂੰ ਸਭ ਕੁਝ ਪੜ੍ਹਾ ਦਿੱਤਾ। ਗੁਰੂ ਭੇਦ ਖੋਲ੍ਹ ਦਿੰਦਾ ਹੈ, ਅੰਤਰੀ ਭਾਵ ਦੇ ਵਿੱਚ ਉਸ ਪ੍ਰਮਾਤਮਾ ਦੇ ਨਾਲ ਮੇਲ ਕਰਾ ਦਿੰਦਾ ਹੈ। ਇਹੀ ਤੇ ਕਿਰਪਾ ਹੈ ਗੁਰੂ ਨਾਨਕ ਦੇ ਦਰਬਾਰ ਦੀ। ਸਮਝਾਉਣ ਦਾ ਤਰੀਕਾ ਬੜਾ ਸਰਲ ਹੈ, ਬੜਾ ਸਾਦਾ ਹੈ। ਗਿਆਨੀ ਕਰ ਦਿੱਤਾ ਛੱਜੂ ਝੀਵਰ ਨੂੰ। ਭਾਈ ਹਿੰਮਤ ਰਾਏ ਇਸ ਦੇ ਵੰਸ਼ਜ ਨੇ, ਇਹਨਾਂ ਦੇ ਵਿੱਚੋਂ ਹੋਏ ਨੇ। ਕਿੱਥੇ ਜਗਨਨਾਥਪੁਰੀ ਸਿੱਖੀ ਦੇ ਪ੍ਰਚਾਰ ਵਾਸਤੇ ਸਿੱਖ ਨੂੰ ਤਿਆਰ ਕੀਤਾ ਹੈ। ਕਮਾਲ ਦੀ ਗੱਲ ਹੈ। ਇਹੀ ਤੇ ਸੀ ਛੱਜੂ ਝੀਵਰ ਜਿਸ ਨੇ ਉੜੀਸਾ ਜਾ ਕੇ ਸਿੱਖੀ ਨੂੰ ਪ੍ਰਚਾਰਿਆ। ਇੱਕ ਵਾਰੀ ਪਿਆਰ ਨਾਲ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਇੱਕ ਅਕਾਲ ਪੁਰਖ ਦੀ ਕਿਰਪਾ ਹੈ, ਜਦੋਂ ਕੋਈ ਕੀਰਤਨੀਆ ਬਣਦਾ, ਐਵੇਂ ਨਹੀਂ ਬਣ ਜਾਂਦਾ। ਉਹਦਾ ਆਪਣਾ ਮੁੱਲ ਹੈ, ਉਹਦੀ ਵੈਲਿਊਜ਼ ਨੇ। ਕੀਰਤਨੀਆ ਐਵੇਂ ਨਹੀਂ ਬਣ ਜਾਂਦਾ, ਪ੍ਰਚਾਰਕ ਐਵੇਂ ਨਹੀਂ ਪੈਦਾ ਹੋ ਜਾਂਦਾ। ਜੇ ਕਹੋ ਨਾ ਪੈਸਿਆਂ ਦੇ ਨਾਲ ਖਰੀਦੀਏ। ਹਾਂ, ਮਰਦਾਨੇ ਨੂੰ ਵੀ ਲਾਲਚ ਸੀ, ਪਾਤਸ਼ਾਹ ਪਰਿਵਾਰ ਨੂੰ ਕਿਵੇਂ ਪਾਲਾਂ। ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਸ਼ਬਦ ਦੇ ਨਾਲ ਜੋੜ ਦਿੱਤਾ ਨਾ, ਫਿਰ ਸਭ ਪ੍ਰਕਾਰ ਦੀਆਂ ਲਲਸਾਵਾਂ ਮਿਟ ਗਈਆਂ। ਇੱਕ ਵਾਰੀ ਪਿਆਰ ਨਾਲ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਨਾਨਕ ਦੇ ਦਰਬਾਰ ਦੇ ਕੀਰਤਨੀਏ ਦਾ ਜੀਵਨ ਬੜਾ ਉੱਤਮ, ਬੜਾ ਸਾਦਗੀ ਵਾਲਾ ਹੋਣਾ ਚਾਹੀਦਾ ਹੈ, ਬੜਾ ਪ੍ਰੇਮ ਵਾਲਾ ਹੋਣਾ ਚਾਹੀਦਾ ਹੈ, ਬੜਾ ਸਰਧਾ ਵਾਲਾ ਹੋਣਾ ਚਾਹੀਦਾ ਹੈ। ਗੁਰੂ ਉਹਦੀ ਝੋਲੀ ਦੇ ਵਿੱਚ ਬਹੁਤ ਕੁਝ ਪਾਉਂਦਾ ਹੈ ਤੇ ਕਿਰਪਾ ਕਰਦਾ, ਮਿਹਰ ਕਰਦਾ ਹੈ। ਇਹ ਸੰਸਾਰੀ ਜ਼ਿੰਦਗੀ ਤੇ ਸਫਲ ਹੁੰਦੀ ਹੈ ਤੇ ਆਮ ਤੌਰ ਤੇ ਸਚਾਈ ਕਹਾਂ, ਆਤਮਿਕ ਰੰਗ ਦੇ ਵਿੱਚ ਵੀ ਉਹ ਸਹੀ ਅਰਥਾਂ ਦੇ ਵਿੱਚ ਰੰਗਿਆ ਹੁੰਦਾ ਹੈ। ਇੱਕ ਵਾਰੀ ਪਿਆਰ ਨਾਲ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਖੈਰ, ਕੀਰਤਨ ਦੀ ਆਪਣੀ ਬਹੁਤ ਬੜੀ ਮਹੱਤਤਾ ਹੈ। ਪਾਤਸ਼ਾਹ ਨੇ ਗਿਆਨ ਬਖਸ਼ਿਆ, ਕਿਰਪਾ ਕੀਤੀ ਛੱਜੂ ਝੀਵਰ ਤੇ। ਇਹ ਦੁਨਿਆਵੀ ਵਿੱਦਿਆ, ਦੁਨਿਆਵੀ ਕਿਤਾਬਾਂ ਪੜ੍ਹਨ ਵਾਲਾ ਪੰਡਤ ਲਾਲ ਚੰਦ ਝੁਕਿਆ ਜ਼ਰੂਰ, ਜਦੋਂ ਗੁਰੂ ਸ਼ਬਦ ਦੇ ਭੇਦ ਨੂੰ ਸਮਝ ਗਿਆ।
ਤੇ ਬਾਅਦ ਦੇ ਵਿੱਚ ਵੀ ਕਲਗੀ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿਰਪਾ ਦਾ ਪਾਤਰ ਬਣਿਆ। ਇਹ ਕੀ ਬਣ ਗਿਆ? ਲਾਲ ਸਿੰਘ। ਤੇ ਲਾਲ ਸਿੰਘ ਬਣ ਕੇ ਚਮਕੌਰ ਦੇ ਮੈਦਾਨ ਦੇ ਵਿੱਚ ਜੁਝਿਆ। ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਸ ਨਗਰ ਦਾ ਇਤਿਹਾਸ ਹੈ, ਵੱਡਾ ਸੋਹਣਾ ਨਗਰ, ਪਵਿੱਤਰ ਨਗਰ, ਗੁਰੂ ਦੇ ਵਰਾਂ ਦੀ ਧਰਤੀ ਹੈ। ਗੁਰੂ ਪਾਤਸ਼ਾਹ ਨੇ ਆਖਿਆ ਇੱਥੇ ਗੁੰਗੇ ਬਹਿਰੇ ਠੀਕ ਹੋਇਆ ਜਾ ਕਰਨਗੇ। ਅੱਜ ਵੀ ਬੱਚੇ ਠੀਕ ਹੁੰਦੇ ਨੇ, ਮਾਫ ਕਰਨਾ, ਸਰਧਾ ਹੋਏ, ਪ੍ਰੇਮ ਹੋਏ, ਬੱਚੇ ਬੋਲ ਉੱਠਦੇ ਨੇ। ਮੈਂ ਇਹਨਾਂ ਕੰਨਾਂ ਤੋਂ ਆਪ ਸੁਣਿਆ, ਗੁਹਾਈ ਦੇ ਰਿਹਾ, ਸਹੀ ਗੁਹਾਈ। ਜੋ ਗੁਰੂ ਸਾਹਿਬਾਨ ਦਾ ਕੌਤਕ ਹੈ, ਅੱਜ ਵੀ ਪੰਜੋਖਰਾ ਸਾਹਿਬ ਦੀ ਧਰਤੀ ਦੇ ਵਿੱਚ ਹੁੰਦਾ ਹੈ। ਗੁਰੂ ਅੱਠਵੇਂ ਪਾਤਸ਼ਾਹ ਦਾ ਕੌਤਕ ਹੈ। ਆਓ ਗੁਰਮੁਖੋ, ਧਿਆਨ ਨਾਲ ਸੁਣੋ, ਪ੍ਰੇਮ ਨਾਲ ਸੁਣੋ। ਸੱਦਾ ਕਿਸ ਦਾ ਹੈ? ਔਰੰਗਜ਼ੇਬ ਬਾਦਸ਼ਾਹ ਦਾ। ਲੈਣ ਵਾਸਤੇ ਪਰਸਰਾਮ ਆਇਆ ਹੈ, ਜੈ ਸਿੰਘ ਸਵਾਈ ਦਾ ਵਜ਼ੀਰ ਹੈ। ਗੁਰੂ ਪਾਤਸ਼ਾਹ ਦੇ ਬੰਗਲੇ ਦੇ ਵਿੱਚ ਠਹਿਰੇ ਨੇ ਪਾਤਸ਼ਾਹ। ਔਰੰਗਜ਼ੇਬ ਬਾਰੋਂ ਵਾਰੀ ਕਹਿੰਦਾ ਰਿਹਾ, ਮੇਰੇ ਦਰਬਾਰ ਦੇ ਵਿੱਚ ਲੈ ਕੇ ਆਓ, ਮੈਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ। ਧੰਨ ਪਾਤਸ਼ਾਹ ਇਹਨੂੰ ਦਰਸ਼ਨ ਨਹੀਂ ਦਿੱਤੇ। 2.5 ਘੜੀਆਂ ਜੈ ਸਿੰਘ ਸਵਾਈ ਦੇ ਬੰਗਲੇ ਦੇ ਹੇਠਾਂ ਗੁਰੂ ਦਰਸ਼ਨਾਂ ਦੀ ਲਾਲਸਾ ਰੱਖ ਕੇ ਖੜਾ ਰਿਹਾ। ਹੁਣ ਕਹਿੰਦਾ ਤੁਸੀਂ ਪਰਖ ਲਓ ਨਾ, ਪਰਖੋ ਕੀ ਗੁਰੂ ਦੇ ਵਿੱਚੋਂ ਸ਼ਕਤੀ ਹੈ ਜੋ ਗੁਰੂ ਨਾਨਕ ਦੇ ਵਿੱਚ ਸ਼ਕਤੀ ਸੀ, ਜੋ ਗੁਰੂ ਨਾਨਕ ਨੇ ਪ੍ਰਚਾਰਿਆ ਕੀ ਉਹ ਪ੍ਰਚਾਰਦੇ ਨੇ, ਜੋ ਗੁਰੂ ਨਾਨਕ ਨੇ ਸੰਸਾਰ ਦੀ ਸੇਵਾ ਕੀਤੀ ਹੈ ਕੀ ਇਹ ਕਰਦੇ ਨੇ? ਇਸੇ ਪਰਖ ਵਾਸਤੇ ਬੁਲਾਇਆ ਹੈ। ਹੁਣ ਪ੍ਰੇਮ ਦੇ ਨਾਲ ਸੁਣੋ, ਸਤਿਕਾਰ ਨਾਲ ਸੁਣੋ। ਤੇ ਰਾਜਾ ਜੈ ਸਿੰਘ ਸਵਾਈ ਦੀ ਧਰਮ ਪਤਨੀ, ਉਹਦੀ ਰਾਣੀ ਰਾਣੀ ਸੀ, ਗੋਲੀ ਬਣ ਕੇ ਬੈਠ ਗਈ। ਗੁਰੂ ਪਾਤਸ਼ਾਹ ਨੂੰ ਆਪਣੇ ਬੰਗਲੇ ਸੱਦਿਆ, ਸੇਵਾ ਕੀਤੀ ਹੈ ਤੇ ਫਿਰ ਕਹਿੰਦਾ ਪਾਤਸ਼ਾਹ ਆਹ ਦੱਸੋ ਕੌਣ ਹੈ? ਤੇ ਸਤਿਗੁਰੂ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੇ ਜਿਵੇਂ ਰਾਜਾ ਜੈ ਸਿੰਘ ਦੀ ਸਵਾਈ ਦੀ ਰਾਣੀ ਨੂੰ ਪਛਾਣ ਕੇ ਦੱਸਿਆ, ਇਹ ਗੋਲੀ ਨਹੀਂ ਇਹ ਰਾਣੀ ਹੈ, ਉਹਨੂੰ ਢਾਡੀ ਜਥਾ ਯੂੰ ਅਰਜ਼ ਕਰ ਰਿਹਾ।
ਬਾਲਾ ਪ੍ਰੀਤਮ ਦਾਤਾਰ ਦੇ ਬਾਲਾ ਪ੍ਰੀਤਮ ਦਾਤਾਰ
ਚੋਜ ਵੱਖਰੇ, ਦੇ ਚੋਜ ਵੱਖਰੇ, ਦਿਲਾਂ ਦੀਆਂ ਜਾਣਦੇ ਨੇ, ਦਿਲਾਂ ਦੀਆਂ ਜਾਣਦੇ ਨੇ।
ਰਮਜਾ ਸਭ ਹੀ ਰਮਜਾ ਸਭ ਹੀ ਇੱਛਾ ਕੋਈ ਵੀ ਮਨ ਵਿੱਚ
ਧਾਰ ਬੈਠਾ, ਧਾਰ ਬੈਠਾ, ਧਾਰ ਬੈਠਾ।
ਇੱਛਾ
ਕੋਈ ਵੀ ਮਨ ਵਿੱਚ ਧਾਰ ਬੈਠਾ।
ਮਨ ਇੱਛੜੇ
ਸਭ ਫਲ ਪਾਉਂਦੇ ਨੇ, ਮਨ ਵਿਛੜੇ ਸਭ ਫਲ ਪਾਉਂਦੇ ਨੇ।
ਮੰਜ਼ਲ ਬਖਸ਼ ਦੇ ਨਾਮ ਦਾ ਮੰਜ਼ਲ ਬਖਸ਼ ਦੇ
ਦਾਨ ਦੇ ਦੇ, ਨਾਮ ਦਾ ਦਾਨ ਦੇ ਦੇ।
ਸੇਵਾ ਸੰਗਤ ਦੀ
ਹੱਥੀਂ ਕਮਾਉਂਦੇ ਨੇ, ਹੱਥੀਂ ਕਮਾਉਂਦੇ ਨੇ।
ਸੇਵਾ ਸੰਗਤ ਦੀ ਚਰਨੀ ਲੱਗਦੇ ਦੁੱਖ
ਸਭ ਹਰ ਦਿੰਦੇ, ਹਰ ਦਿੰਦੇ, ਹਰ ਦਿੰਦੇ।
ਚਰਨੀ ਲੱਗਦੇ
ਦੁੱਖ ਸਭ ਹਰ ਦਿੰਦੇ।
ਭੇਦ ਰੱਬ ਦੇ
ਸਭ ਸਮਝਾਉਂਦੇ ਨੇ, ਭੇਦ ਰੱਬ ਦੇ ਸਭ ਸਮਝਾਉਂਦੇ ਨੇ।
ਕਦੇ ਪਰਖੀਆ ਸੰਤ
ਫਕੀਰ ਤਾਈਂ,
ਕਦੇ ਪਰਖੀਆ ਸੰਤ
ਫਕੀਰ ਤਾਈਂ।
ਮੰਦੇ ਭਾਗ ਜੋ ਪਰਖ
ਵਿੱਚ ਪਾਉਂਦੇ ਨੇ, ਜੋ ਪਰਖ ਵਿੱਚ ਪਾਉਂਦੇ ਨੇ।
ਮੰਦੇ ਭਾਗ ਸਿਰ ਰੱਖ ਕੇ ਹੱਥ ਸੀ
ਬੋਲ ਉੱਠੇ, ਬੋਲ ਉੱਠੇ, ਬੋਲ ਉੱਠੇ। ਸਿਰ ਰੱਖ ਕੇ ਹੱਥ ਸੀ ਬੋਲ ਉੱਠੇ।
ਪਰਚਾ ਪਾ ਕੇ
ਮਨ ਪਰਚਾਉਂਦੇ ਨੇ, ਪਰਚਾ ਪਾ ਕੇ ਮਨ ਪਰਚਾਉਂਦੇ ਨੇ।
ਗੋਲੀ ਨਹੀ ਤੂੰ ਮਾਤਾ ਜੀ
ਰਾਜ ਰਾਣੀ, ਰਾਜ ਰਾਣੀ, ਰਾਜ ਰਾਣੀ।
ਗੋਲੀ ਨਹੀ ਤੂੰ ਮਾਤਾ ਜੀ ਗੋਦੀ ਬਹਿ ਮਲਕੀਤ
ਰਾਜ ਰਾਣੀ। ਅਲਾਉਂਦੇ ਨੇ, ਗੋਦੀ ਬਹਿ ਮਲਕੀਤ ਅਲਾਉਂਦੇ ਨੇ, ਗੋਦੀ ਬਹਿ ਮਲਕੀਤ ਅਲਾਉਂਦੇ ਨੇ।